ਪਿੰਡ ਤੋਂ ਲੈ ਕੇ ਸ਼ਹਿਰ ਤੱਕ Bournvita ਅਤੇ ਹਾਰਲਿਕਸ ਲਈ ਮਾਵਾਂ ਵਿੱਚ ਇੱਕ ਵੱਖਰਾ ਕ੍ਰੇਜ਼ ਹੈ। ਉਹ ਚਾਹੁੰਦੀਆਂ ਨੇ ਕਿ ਉਹਨਾਂ ਦਾ ਬੱਚਾ ਵੱਡਾ ਹੋਣ ਤੱਕ ਇਸ ਦਾ ਸੇਵਨ ਕਰੇ। ਕੰਪਨੀਆਂ ਨੂੰ ਵੀ ਇਸ ਦਾ ਕਾਫੀ ਫਾਇਦਾ ਹੁੰਦਾ ਹੈ। ਹੁਣ ਕੇਂਦਰ ਸਰਕਾਰ ਨੇ Bournvita ਨੂੰ ਲੈ ਕੇ ਵੱਡਾ ਫੈਸਲਾ ਲਿਆ ਹੈ। ਇਸ ਕਾਰਨ ਹੁਣ ਇਸ ਨੂੰ ਸਿਹਤ ਦੇ ਨਜ਼ਰੀਏ ਤੋਂ ਬਿਹਤਰ ਉਤਪਾਦ ਨਹੀਂ ਮੰਨਿਆ ਜਾਵੇਗਾ। ਵਣਜ ਅਤੇ ਉਦਯੋਗ ਮੰਤਰਾਲੇ ਨੇ ਸਾਰੀਆਂ ਈ-ਕਾਮਰਸ ਵੈਬਸਾਈਟਾਂ ਨੂੰ Bournvita ਸਣੇ ਕੁਝ ਹੋਰ ਉਤਪਾਦਾਂ ਨੂੰ ਆਪਣੇ ਪਲੇਟਫਾਰਮਾਂ ਤੇ ਡਰਿੰਕ ਅਤੇ ਬੇਵਰਸ ਨੂੰ ਹੈਲਥ ਡਰਿੰਕ ਦੀ ਕੈਟਾਗਰੀ ਤੋਂ ਹਟਾਉਣ ਲਈ ਕਿਹਾ ਹੈ। National Commission for Protection of Child Rights ਨੇ ਸਿੱਟਾ ਕੱਢਿਆ ਹੈ ਕਿ FSS Act 2006, FSSAI ਅਤੇ ਮੋਂਡੈਲਜ਼ ਇੰਡੀਆ ਦੁਆਰਾ ਬਣਾਏ ਗਏ ਨਿਯਮਾਂ ਅਤੇ ਨਿਯਮਾਂ ਦੇ ਤਹਿਤ ਕੋਈ ਵੀ ਹੈਲਥ ਡਰਿੰਕ ਦੀ ਪਰਿਭਾਸ਼ਾ ਨਹੀਂ ਦਿੱਤੀ ਗਈ। NCPR ਬਾਲ ਅਧਿਕਾਰ ਸੁਰੱਖਿਆ ਲਈ ਕਮਿਸ਼ਨ ਐਕਟ 2005 ਦੀ ਧਾਰਾ 3 ਦੇ ਅਧੀਨ ਗਠਿਤ ਇੱਕ ਵਿਧਾਨਕ ਸੰਸਥਾ CPCR act 2005 ਦੀ ਧਾਰਾ 14 ਦੇ ਅਧੀਨ ਆਪਣੀ ਜਾਂਚ ਤੋਂ ਬਾਅਦ ਇਹ ਤੈਅ ਕੀਤਾ ਹੈ ਕਿ ਕੋਈ ਵੀ ਹੈਲਥ ਡਰਿੰਕਸ ਦੇ ਤਹਿਤ ਪਰਿਭਾਸ਼ਿਤ ਨਹੀਂ ਹੈ। 2006 'ਚ FSSAI ਅਤੇ ਮੋਡਲੇਸ ਇੰਡੀਆ ਫੂਡ ਪ੍ਰਾਈਵੇਟ ਲਿਮਟਿਡ ਵੱਲੋਂ ਪੇਸ਼ ਨਿਯਮ ਤੇ ਰੈਗੂਲੇਟਰੀ ਮਿਨਿਸਟਰੀ ਵੱਲੋਂ ਜਾਰੀ ਇੱਕ ਨੋਟੀਫਿਕੇਸ਼ਨ ਵਿੱਚ ਇਸ ਦੀ ਜਾਣਕਾਰੀ ਦਿੱਤੀ ਗਈ ਹੈ। Food Safety and Standard Authority of India ਨੇ ਇਸ ਮਹੀਨੇ ਦੇ ਸ਼ੁਰੂ ਵਿੱਚ ਈ-ਕਾਮਰਸ ਵੈਬਸਾਈਟਾਂ ਨੂੰ ਕਿਹਾ ਸੀ ਕਿ ਉਹ ਹੈਲਥ ਡਰਿੰਕਸ ਜਾਂ ਐਨਰਜੀ ਡਰਿੰਕਸ ਦੀ ਸ਼੍ਰੇਣੀ ਵਿੱਚ ਡੇਅਰੀ, ਅਨਾਜ ਜਾਂ ਮਾਲਟ ਆਧਾਰਿਤ ਪੀਣ ਵਾਲੇ ਪਦਾਰਥਾਂ ਦੀ ਸੂਚੀ ਨਾ ਦੇਣ। ਸਰਕਾਰੀ ਸੰਸਥਾ ਨੇ ਦਲੀਲ ਦਿੱਤੀ ਹੈ ਕਿ ਭਾਰਤ ਦੇ ਭੋਜਨ ਕਾਨੂੰਨਾਂ ਵਿੱਚ ਹੈਲਥ ਡਰਿੰਕ ਸ਼ਬਦ ਦੀ ਪਰਿਭਾਸ਼ਾ ਨਹੀਂ ਦਿੱਤੀ ਗਈ, ਜਦੋਂ ਕਿ ਕਾਨੂੰਨਾਂ ਦੇ ਤਹਿਤ ਐਨਰਜੀ ਡਰਿੰਕ ਸਿਰਫ ਇੱਕ taste food water based drink ਹੈ। ਇਸ ਤੋਂ ਇਲਾਵਾ FSSAI ਨੇ ਕਿਹਾ ਹੈ ਕਿ ਗਲਤ ਸ਼ਬਦਾਂ ਦੀ ਵਰਤੋਂ ਖਪਤਕਾਰ ਨੂੰ ਗੁੰਮਰਾਹ ਕਰ ਸਕਦੀ ਹੈ ਅਤੇ ਇਸ ਲਈ ਵੈਬਸਾਈਟਾਂ ਨੂੰ ਇਸ਼ਤਿਹਾਰ ਨੂੰ ਹਟਾਉਣ ਜਾਂ ਸੁਧਾਰਨ ਲਈ ਕਿਹਾ ਗਿਆ ਹੈ।